ਸਰਕਾਰ ਨੋਟ ਛਾਪ ਛਾਪ ਕੇ ਸਾਰਿਆਂ ਨੂੰ ਅਮੀਰ ਕਿਉਂ ਨਹੀਂ ਕਰ ਦਿੰਦੀ? ਜਦੋਂ ਸਾਰਿਆਂ ਦੇ ਕੋਲੇ ਜੇਬਾਂ 'ਚ ਪੈਸਾ ਹੋਏਗਾ, ਸਾਰੇ ਲੋਕ ਅਮੀਰ ਹੋਣਗੇ, ਗਰੀਬੀ ਦੂਰ ਹੋ ਜੂ। ਪਰ ਸਰਕਾਰ ਅਜਿਹਾ ਕਰ ਨਹੀਂ ਸਕਦੀ, ਕਿਉਂਕਿ ਜਿਹੜੀ ਨੋਟ ਛਾਪਣਾ ਇਹ ਇੱਕ ਵੱਖਰੀ ਚੀਜ਼ ਆ, ਗਰੋਥ ਵੱਖਰੀ ਚੀਜ਼ ਆ। ਗਰੋਥ ਅਸਲ ਦੇ ਵਿੱਚ ਪ੍ਰਾਪਰਟੀ ਦੇ ਵਿੱਚ ਹੁੰਦੀ ਹੈ। ਪ੍ਰਾਪਰਟੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਮਸ਼ੀਨਰੀ ਹੋ ਸਕਦੀ ਆ, ਹਾਊਸ ਹੋ ਸਕਦੇ ਆ, ਸਾਡਾ ਰੀਅਲ ਐਸਟੇਟ ਹੋ ਸਕਦਾ, ਸਰਵਿਸਿਜ਼ ਹੋ ਸਕਦੀਆਂ। ਜਿਹੜਾ ਕੋਈ ਨੌਕਰੀ ਕਰਦਾ, ਉਹਦੀ ਉਹ ਪ੍ਰਾਪਰਟੀ ਆ। ਜਿਹੜੀ ਉਹਨੂੰ ਤਨਖਾਹ ਮਿਲਦੀ ਆ, ਉਹ ਉਹਨੂੰ ਕੰਮ ਕਰਨ ਦੇ ਬਦਲੇ ਮਿਲਦੀ ਆ, ਉਹ ਵੈਸੇ ਨਹੀਂ ਮਿਲਦੀ। ਇਸ ਲਈ ਅਸਲੀ ਜਿਹੜੀ ਪ੍ਰਾਪਰਟੀ ਆ, ਉਹਦਾ ਕੰਮ ਆ, ਉਹਦੀ ਨੌਲੇਜ ਆ, ਨੋਟ ਨਹੀਂ ਹੈਗੇ। ਨੋਟ ਤਾਂ ਉਹਦੇ ਬਦਲੇ ਦਿੱਤੇ ਜਾਂਦੇ। ਨੋਟ ਇੱਕ ਉਸ ਵੈਲਥ ਦੀ ਇੱਕ ਤਰ੍ਹਾਂ ਦਾ ਟੋਕਨ ਆ। ਜਿਹੜੇ ਨੋਟ ਨੇ, ਇਹ ਲੈਣਦਾਰੀਆਂ ਤੇ ਦੇਣਦਾਰੀਆਂ ਦੇ ਕੰਮ ਆਉਂਦੇ ਨੇ, ਕਿਉਂਕਿ currency ਆਉਣ ਤੋਂ ਪਹਿਲਾਂ ਜਿਹੜੀਆਂ ਲੈਣਦਾਰੀਆਂ ਦੇਣਦਾਰੀਆਂ ਸੀ, ਇਹ ਵਸਤੂਆਂ 'ਚ ਕੀਤੀਆਂ ਜਾਂਦੀਆਂ ਸੀ ਵੀ ਤੂੰ ਮੈਨੂੰ ਆਹ ਚੀਜ਼ ਦੇ ਦੇ, ਇਹਦੇ ਬਦਲੇ ਮੈਂ ਤੈਨੂੰ ਆਹ ਚੀਜ਼ ਦੇ ਦਿੰਦਾ। ਇਸੇ ਤਰ੍ਹਾਂ ਹੀ ਜਿਹੜੀ currency ਆ, ਉਹ ਜ਼ਿਆਦਾ ਦੇਣ ਨਾਲ ਜਿਹੜੀ ਉੱਥੇ ਸਿਰਫ ਮਹਿੰਗਾਈ ਵਧੂਗੀ, ਹੋਰ ਕੁਝ ਨਹੀਂ ਹੋਣਾ। ਕਿਉਂਕਿ ਮੰਨ ਲਓ ਕਿਸੇ ਥਾਂ ਦੇ ਉੱਤੇ ਸੌ ਬੋਰੀ ਕਣਕ ਦੀ ਤੇ ਉਹਨੂੰ ਖਰੀਦਣ ਵਾਲੀ ਜਿਹੜੀ ਟੋਟਲ ਨੋਟ ਨੇ, currency ਆ, ਉਹ ਹਜ਼ਾਰ ਆ, ਇੱਕ ਬੋਰੀ ਦੀ ਕੀਮਤ ਦਸ ਰੁਪਏ ਆਈ। ਜੇ ਉਹੀ ਮਨੀ ਉਹਨਾਂ ਹੀ ਲੋਕਾਂ ਕੋਲੇ, ਉਹੀ ਪੈਸਾ ਜਿਹੜਾ ਦੋ ਹਜ਼ਾਰ ਹੋਵੇ, ਤਾਂ ਉਹਨੂੰ ਖਰੀਦਣ ਵਾਲੀ ਜਿਹੜੀ ਕੀਮਤ ਆ ਉਹ ਵੀਹ ਰੁਪਏ ਹੋਊਗੀ। ਸੋ ਮਤਲਬ ਜ਼ਿਆਦਾ ਪੈਸਾ ਆਉਣ ਨਾਲ ਕੀ ਆ ਕਿ ਸਿਰਫ ਮਹਿੰਗਾਈ ਵਧੂਗੀ, ਚੀਜ਼ਾਂ ਉਹੀ ਰਹਿਣਗੀਆਂ। ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਉੱਨੀ ਸੌ ਵੀਹ ਚ ਜਰਮਨੀ ਨੇ ਐਕਸਪੈਰੀਮੈਂਟ ਕਰਕੇ ਦੇਖਿਆ ਸੀ, ਉੱਥੇ ਬੁਰੀ ਤਰ੍ਹਾਂ ਫੇਲ ਹੋ ਗਿਆ। ਦੋ ਹਜ਼ਾਰ ਅੱਠ ਦੇ ਵਿੱਚ ਜ਼ਿੰਬਾਬਵੇ ਨੇ ਇਹ ਕਰਕੇ ਦੇਖਿਆ, ਤਾਂ ਉੱਥੇ ਵੀ ਚੀਜ਼ਾਂ ਦੇ ਰੇਟ ਇੱਕਦਮ ਜਿਹੜੇ ਆ ਉਹ ਹਾਈ ਹੋ ਗਏ ਸੀ, ਵੱਧ ਗਏ ਸੀ, ਕਈ ਲੱਖ ਗੁਣਾ ਮਹਿੰਗਾਈ ਵੱਧ ਗਈ। ਤਾਂ ਇਹ ਹੋਊਗਾ ਹੀ ਇਸ ਤਰ੍ਹਾਂ ਜਦੋਂ ਐਕਸੈਸ ਦੇ ਵਿੱਚ ਮਨੀ ਜਿਹੜੀ ਆ ਉਹ ਸਰਕੂਲੇਸ਼ਨ 'ਚ ਆ ਜਾਊਗੀ। ਅਸਲ ਦੇ ਵਿੱਚ ਜਿਹੜੀ ਨੋਟ ਜਿਹੜੀ ਪ੍ਰਿੰਟ ਕਰਨ ਦੀ ਪ੍ਰਕਿਰਿਆ, ਉਹ ਕੰਟਰੋਲਡ ਵੇ 'ਚ ਹੁੰਦੀ ਆ ਸਰਕਾਰ ਦੁਆਰਾ। ਜਿੰਨੀ ਗਰੋਥ ਹੁੰਦੀ ਆ, ਜਿੰਨੀ ਪੈਸਾ ਚਾਹੀਦਾ ਸਰਕੂਲੇਸ਼ਨ 'ਚ, ਓਨਾ ਹੀ ਪੈਸਾ ਪ੍ਰਿੰਟ ਕੀਤਾ ਜਾਂਦਾ। ਮਤਲਬ ਪੈਸਾ ਟਿਕਿਆ ਹੋਇਆ ਟਰਸਟ ਦੇ ਉੱਤੇ, ਪੈਸਾ ਟਿਕਿਆ ਹੋਇਆ ਸਰਕੂਲੇਸ਼ਨ ਦੇ ਉੱਤੇ, ਪੈਸਾ ਟਿਕਿਆ ਹੋਇਆ ਜੇਕਰ ਉਹ ਜਿੰਨੀ ਗਰੋਥ ਆ ਓਨਾ ਹੀ ਆ, ਤਾਂ ਲਿਮਟਿਡ ਆ। ਤਾਂ ਕਿਸੇ ਦਾ currency ਦੇ ਵਿੱਚ ਵਿਸ਼ਵਾਸ ਨਹੀਂ ਹੈਗਾ, ਤਾਂ ਲੋਕ ਉਹਨੂੰ ਉਹਦੇ ਬਦਲੇ ਫੋਰਨ currency ਖਰੀਦਣ ਲੱਗ ਜਾਂਦੇ ਆ, ਗੋਲਡ ਦੇ ਵਿੱਚ ਇਨਵੈਸਟ ਕਰ ਦਿੰਦੇ ਆ ਜਾਂ ਹੋਰ, ਉਹਦੇ ਨਾਲ ਅਨਨੈਸੈਸਰੀ ਜਿਹੜੀ ਆ ਉਹ ਮਹਿੰਗਾਈ ਹੁੰਦੀ ਆ। ਤਾਂ ਇਹੋ ਹੀ ਇੰਪੈਕਟ ਜਿਹੜਾ ਉਹ ਫੋਰਨ currency ਦੇ ਕੰਪੈਰੀਟਿਵਲੀ ਪਵੇਗਾ। ਲੋਕਲ currency ਦੀ ਬਹੁਤਾਂਤ ਦੇ ਨਾਲ ਉਹਦੀ ਵੈਲਿਊ foreign currency ਦੇ ਵਿੱਚ ਘਟ ਜਾਏਗੀ। ਇਹਦੇ ਨਾਲ ਜਿਹੜੇ ਲੋਕ ਇੰਪੋਰਟ ਕਰਦੇ ਆ, ਉਹਨਾਂ ਤੇ ਅਸਰ ਪਏਗਾ। ਦੂਸਰਾ, ਕੰਟਰੀ ਨੇ, ਦੇਸ਼ਾਂ ਨੇ ਜਿਹੜਾ ਰਿਜ਼ਰਵ ਰੱਖਿਆ ਹੁੰਦਾ ਜੋ ਉਹਦੇ ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ। ਤਾਂ ਮੁੱਕਦੀ ਗੱਲ ਇਹ ਆ ਕਿ ਐਕਸੈਸ ਦੇ ਵਿੱਚ ਨੋਟ ਪ੍ਰਿੰਟ ਨਹੀਂ ਕੀਤੇ ਜਾ ਸਕਦੇ। ਨੋਟ ਸਿਰਫ ਗਰੋਥ ਦੇ ਹਿਸਾਬ ਨਾਲ ਹੀ ਪ੍ਰਿੰਟ ਕੀਤੇ ਜਾ ਸਕਦੇ ਆ। ਜਿਵੇਂ ਭਾਰਤ ਦੇ ਵਿੱਚ ਆਰ ਬੀ ਆਈ ਇਹ ਨੋਟ ਪ੍ਰਿੰਟਿੰਗ ਕਰਨ ਦਾ ਕੰਮ ਕਰਦੀ ਆ। ਇੱਕ ਰੁਪਏ ਤੋਂ ਵੱਡੀ currency ਜਿੰਨੀ ਵੀ ਆ, ਉਹ ਆਰ ਬੀ ਆਈ ਪ੍ਰਿੰਟ ਕਰਦੀ ਆ ਤੇ ਉਹ ਕੰਟਰੋਲਡ ਵੇ ਦੇ ਵਿੱਚ ਕਰਦੀ ਆ, ਤਾਂ ਜੋ ਇਕਨੋਮੀ ਨਾ ਬਾਹਲੀ ਤੇਜ਼ ਹੋਵੇ, ਨਾ ਬਾਹਲੀ ਸਲੋ ਹੋਵੇ।